ਦੋਸਤੋ, ਠੰਡ ਪੈਣ ਲੱਗ ਚੁੱਕੀ ਹੈ। ਸਰਦੀਆਂ ਦੇ ਵਿੱਚ ਅਸੀਂ ਠੰਡ ਤੋਂ ਬਚਣ ਦੇ ਲਈ ਜਾਂ ਫਿਰ ਆਪਾਂ ਕਹੀਏ ਕਿ ਆਪਣੇ ਕਮਰੇ ਨੂੰ ਗਰਮ ਕਰਨ ਦੇ ਲਈ ਆਪਾਂ ਰੂਮ ਹੀਟਰ ਦੀ ਵਰਤੋਂ ਕਰਦੇ ਹੈਗੇ, ਪਰੰਤੂ ਮਾਰਕੀਟ ਦੇ ਵਿੱਚ ਹੀਟਰ ਬਹੁਤ ਤਰ੍ਹਾਂ ਦੇ ਆ ਰਹੇ ਨੇ ਅਤੇ ਹੁਣ ਇਹਨਾਂ ਦੇ ਵਿੱਚੋਂ ਸਾਡੇ ਮਤਲਬ ਦਾ ਕਿਹੜਾ ਹੀਟਰ ਹੈ, ਕਿਹੜਾ ਹੀਟਰ ਸਾਡੇ ਲਈ ਵਧੀਆ ਰਹੇਗਾ, ਅੱਜ ਆਪਾਂ ਇਸ ਦੇ ਉੱਪਰ ਹੀ ਚਰਚਾ ਕਰਾਂਗੇ ਅਤੇ ਆਪਾਂ ਦੇਖਾਂਗੇ ਚਾਰ ਪਹਿਲੂਆਂ ਤੋਂ। ਨੰਬਰ ਇੱਕ ਤਾਂ ਆਪਾਂ ਦੇਖਾਂਗੇ ਕਿ ਵਰਤੋਂ ਦੇ ਵਿੱਚ ਕਿਹੜਾ ਹੀਟਰ ਸੌਖਾ ਹੈਗਾ ਚਲਾਉਣਾ। ਨੰਬਰ ਦੋ ਦੇਖਾਂਗੇ ਆਪਾਂ ਕਿ ਬਿਜਲੀ ਦੀ ਖਪਤ ਕਿਹੜਾ ਘੱਟ ਕਰਦਾ ਹੈਗਾ। ਤੀਜਾ ਨੰਬਰ ਦੇਖਾਂਗੇ ਆਪਾਂ ਕਿ ਸੁਰੱਖਿਅਤ ਸਾਡੇ ਲਈ ਕਿਹੜਾ ਜ਼ਿਆਦਾ ਸੁਰੱਖਿਅਤ ਹੈਗਾ। ਚੌਥੇ ਨੰਬਰ ਤੇ ਦੇਖਾਂਗੇ ਕੀਮਤ, ਕਿਸ ਦੀ ਕੀਮਤ ਘੱਟ ਹੈ ਤੇ ਕਿਸ ਦੀ ਕੀਮਤ ਵੱਧ ਹੈ। ਸੋ ਇਹਨਾਂ ਚਾਰ ਪਹਿਲੂਆਂ ਦੇ ਨਾਲ ਆਓ ਆਪਾਂ ਦੇਖੀਏ ਕਿ ਹੀਟਰਾਂ ਦੇ ਵਿੱਚ ਫਰਕ ਕੀ ਹੈ ਅਤੇ ਸਾਡੇ ਲਈ ਕਿਹੜਾ ਹੀਟਰ ਵਧੀਆ ਰਹੇਗਾ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਦੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ avtarsinghkamboj। ਦੋਸਤੋ, ਜੇਕਰ ਆਪਾਂ ਹੀਟਰਾਂ ਦੀ ਗੱਲ ਕਰੀਏ ਤਾਂ ਮਾਰਕੀਟ ਦੇ ਵਿੱਚ ਬੇਸ਼ੱਕ ਬਹੁਤ ਤਰ੍ਹਾਂ ਦੇ ਹੀਟਰ ਆਉਂਦੇ ਹੈਗੇ। ਇਹਨਾਂ ਦੇ ਵੱਖ-ਵੱਖ ਨਾਮ ਹੈ, ਜਿਵੇਂ radiant room heater, quartz room heater, halogen heater, fan heater, heat convector heater ਤੇ oil filled heater. ਪਰ ਆਪਾਂ ਜੇਕਰ ਸੌਖੇ ਸ਼ਬਦਾਂ ਦੇ ਵਿੱਚ ਜਾਣਨਾ ਚਾਹੀਏ ਤਾਂ ਮੇਰੇ ਹਿਸਾਬ ਨਾਲ ਤਾਂ ਹੀਟਰ ਦੋ ਹੀ ਤਰ੍ਹਾਂ ਦੇ ਹੁੰਦੇ ਨੇ। ਇੱਕ ਤਾਂ ਹੀਟਰ ਉਹ ਹੁੰਦੇ ਨੇ ਜਿਨ੍ਹਾਂ ਦੇ ਵਿੱਚੋਂ ਸਾਨੂੰ ਜੋ ਐਲੀਮੈਂਟ ਹੈਗਾ ਜਾਂ ਫਿਰ ਜੋ ਰਾਡ ਹੈਗੀ ਹੈ ਉਹ ਲਾਲ ਹੋਈ ਦਿਖਾਈ ਦਿੰਦੀ ਹੈ, ਜਦੋਂ ਚੱਲ ਰਿਹਾ ਹੁੰਦਾ ਐਂ ਲੱਗਦਾ ਜਿਵੇਂ ਕਿ ਅੱਗ ਜਿਹੀ ਵਿੱਚ ਉਹਦੇ ਪੈਦਾ ਹੋ ਰਹੀ ਹੋਵੇ। ਦੂਸਰਾ ਹੁੰਦਾ ਫੈਨ ਬਲੋਅਰ ਜਾਂ ਫਿਰ ਏਅਰ ਬਲੋਅਰ ਹੀਟਰ ਕਹਿ ਦਈਏ ਆਪਾਂ, ਜਿਸ ਦੇ ਵਿੱਚ ਪੱਖਾ ਲੱਗਿਆ ਹੁੰਦਾ ਹੈ ਅਤੇ ਉਸ ਦੇ ਵਿੱਚੋਂ ਗਰਮ ਹਵਾ ਬਾਹਰ ਆਉਂਦੀ ਹੈਗੀ ਹੈ ਅਤੇ ਉਸ ਦੇ ਵਿੱਚ ਸਾਨੂੰ ਲਾਲ ਰਾਡ ਜਾਂ ਫਿਰ ਲਾਲ ਅੱਗ ਜਿਹੀ ਬਲਦੀ ਦਿਖਾਈ ਨਹੀਂ ਦਿੰਦੀ, ਕੇਵਲ ਗਰਮ ਹਵਾ ਬਾਹਰ ਆਉਂਦੀ ਹੈ। ਸੋ ਸੌਖੇ ਸ਼ਬਦਾਂ ਦੇ ਵਿੱਚ ਹੀਟਰ ਨੂੰ ਆਪਾਂ ਦੋ ਕੈਟਾਗਰੀਆਂ ਦੇ ਵਿੱਚ ਵੰਡ ਲੈਂਦੇ ਹਾਂ। ਸੋ ਆਓ ਫਿਰ ਆਪਾਂ ਹੁਣ ਇਹਨਾਂ ਦੋਵੇਂ ਤਰ੍ਹਾਂ ਦੇ ਹੀਟਰ ਦੇ ਕੋਲ ਚੱਲਦੇ ਹਾਂ ਅਤੇ ਦੋਵਾਂ ਦੇ ਚਾਰੋਂ ਪਹਿਲੂਆਂ ਤੋਂ ਵੱਖ-ਵੱਖ ਫਰਕ ਦੇਖਦੇ ਹਾਂ ਅਤੇ ਉਸ ਤੋਂ ਬਾਅਦ ਤੁਸੀਂ ਫੈਸਲਾ ਕਰਿਓ ਕਿ ਤੁਹਾਡੇ ਲਈ ਕਿਹੜਾ ਹੀਟਰ ਵਧੀਆ ਰਹੇਗਾ। ਸੋ ਆਪਾਂ ਹੀਟਰ ਨੂੰ ਦੋ ਕੈਟਾਗਰੀਆਂ ਦੇ ਵਿੱਚ ਵੰਡਿਆ। ਇੱਕ ਤਾਂ ਹੈਗੇ ਇਸ ਤਰ੍ਹਾਂ ਦੇ ਹੀਟਰ ਜਿਹੜੇ ਬਿਲਕੁਲ ਸਾਦੇ ਜਿਹੇ ਹੀਟਰ ਹੁੰਦੇ ਨੇ ਅਤੇ ਇਹਨਾਂ ਦੇ ਵਿੱਚ ਰਾਡ ਲੱਗੀ ਹੁੰਦੀ ਹੈ, ਇੱਕ ਰਾਡ ਵੀ ਲੱਗੀ ਹੁੰਦੀ ਹੈ ਅਤੇ ਦੋ ਰਾਡਾਂ ਵੀ ਹੁੰਦੀਆਂ ਨੇ। ਅਤੇ ਦੂਸਰੇ ਹੀਟਰ ਆਪਾਂ ਬਲੋਅਰ ਵਾਲੇ ਜਾਂ ਪੱਖੇ ਵਾਲੇ ਜਿਹਦੀ ਆਪਾਂ ਗੱਲ ਕੀਤੀ, ਉਹ ਹੁੰਦੇ ਇਸ ਤਰ੍ਹਾਂ ਦੇ ਹੀਟਰ। ਤਾਂ ਹੁਣ ਇਹਨਾਂ ਦੋਵੇਂ ਹੀਟਰਾਂ ਦੇ ਵਿੱਚ ਕੀ ਕੀ ਫਰਕ ਹੈ ਅਤੇ ਚਾਰੇ ਪਹਿਲੂ ਤੋਂ ਇਹਨਾਂ ਦੇ ਵਿੱਚ ਕੀ ਫਰਕ ਹੈ, ਉਹ ਆਪਾਂ ਦੇਖਦੇ ਹਾਂ। ਪਹਿਲਾਂ ਤਾਂ ਆਪਾਂ ਚੱਲਦੇ ਹਾਂ ਸਾਦੇ ਹੀਟਰ ਦੇ ਉੱਪਰ। ਇਸ ਦੇ ਵਿੱਚ ਦੋ ਰਾਡਾਂ ਹੁੰਦੀਆਂ ਨੇ। ਇਸ ਦੇ ਵਿੱਚ ਇਸ ਇਸ ਵਕਤ ਇੱਕ ਰਾਡ ਮੌਜੂਦ ਹੈ, ਹਾਲਾਂਕਿ ਇੱਕ ਰਾਡ ਮੈਂ ਇਹਦੇ ਵਿੱਚੋਂ ਕੱਢੀ ਹੋਈ ਹੈ ਅਤੇ ਇਹ ਦੋ ਹਜ਼ਾਰ ਵਾਟ ਦਾ ਹੀਟਰ ਹੁੰਦਾ ਹੈ। ਇੱਕ ਇੱਕ ਹਜ਼ਾਰ ਵਾਟ ਦੀਆਂ ਦੋ ਰਾਡਾਂ ਇਸ ਦੇ ਵਿੱਚ ਲੱਗੀਆਂ ਹੁੰਦੀਆਂ ਹੈਗੀਆਂ ਅਤੇ ਇਸ ਦੇ ਵਿੱਚ ਇੱਕ ਸੁੱਚ ਹੋਰ ਵੀ ਹੁੰਦਾ ਹੈਗਾ ਜਿਸ ਦੇ ਨਾਲ ਅਸੀਂ ਇਸ ਨੂੰ ਓਪਰੇਟ ਕਰ ਸਕਦੇ ਹਾਂ ਕਿ ਇੱਕ ਰਾਡ ਚਲਾਉਣੀ ਹੈ ਜਾਂ ਫਿਰ ਆਪਾਂ ਦੋ ਦੋਵੇਂ ਰਾਡਾਂ ਦਾ ਇਸਤੇਮਾਲ ਕਰਨਾ ਹੈਗਾ ਹੈ। ਇਸ ਤਰ੍ਹਾਂ ਦੇ ਜਿੰਨੇ ਵੀ ਹੀਟਰ ਆਪਾਂ ਨੂੰ ਦੇਖਣ ਨੂੰ ਮਿਲਦੇ ਨੇ, ਉਹਨਾਂ ਵਿੱਚ ਆਹੀ ਕੁਛ ਹੁੰਦਾ ਹੈ ਬਸ। ਅਤੇ ਦੂਜੇ ਹੀਟਰ ਹੁੰਦੇ ਨੇ ਪੱਖੇ ਵਾਲੇ, ਬਲੋਅਰ ਵਾਲੇ ਹੀਟਰ। ਇਸ ਦੇ ਵਿੱਚ ਸਾਨੂੰ ਨਜ਼ਰ ਆਉਂਦਾ ਕਿ ਰਾਡ ਨਹੀਂ ਹੁੰਦੀ, ਇੱਕ ਐਲੀਮੈਂਟ ਹੁੰਦਾ ਹੈ ਅਤੇ ਇਹ ਰਾਡ ਦੇ ਵਾਂਗੂ ਲਾਲ ਹੋਇਆ ਨਜ਼ਰ ਵੀ ਨਹੀਂ ਆਉਂਦਾ ਹੈਗਾ, ਕਿਉਂਕਿ ਪੱਖਾ ਚੱਲਦਾ ਹੈ, ਜਦੋਂ ਐਲੀਮੈਂਟ ਦੇ ਉੱਪਰ ਹੀਟ ਹੁੰਦੀ ਹੈ ਉਹ ਪੱਖਾ ਹੀਟ ਨੂੰ ਬਾਹਰ ਮਾਰ ਦਿੰਦਾ ਹੈ। ਅਤੇ ਇਸ ਦੇ ਵਿੱਚ ਇੱਕ ਮੋਡ ਹੁੰਦੇ ਨੇ ਵੱਖ-ਵੱਖ, ਜਿਵੇਂ ਉਸ ਦੇ ਵਿੱਚ ਸੁੱਚ ਸੀਗਾ, ਇਸ ਦੇ ਵਿੱਚ ਇੱਕ ਹਜ਼ਾਰ ਵਾਟ, ਜੇਕਰ ਆਪਾਂ ਇੱਥੇ ਕਰ ਦਾਂਗੇ ਇੱਕ ਹਜ਼ਾਰ ਵਾਟ 'ਤੇ ਚੱਲਦਾ ਹੈ, ਜੇਕਰ ਇੱਥੇ ਆਪਾਂ ਕਰ ਦਾਂਗੇ ਦੋ ਬਿੰਦੂਆਂ ਦੇ ਉੱਪਰ ਤਾਂ ਦੋ ਹਜ਼ਾਰ ਵਾਟ ਦੇ ਉੱਪਰ ਇਸ ਤਰ੍ਹਾਂ ਦੇ ਹੀਟਰ ਚੱਲਦੇ ਨੇ। ਅਤੇ ਇਸ ਦੇ ਵਿੱਚ ਇਕੱਲਾ ਪੱਖਾ ਚਲਾਉਣ ਦੀ ਸੁਵਿਧਾ ਵੀ ਹੁੰਦੀ ਹੈਗੀ ਵੀ ਆਪਾਂ ਹੀਟਰ ਨਹੀਂ ਚਲਾਉਣਾ, ਇਕੱਲਾ ਪੱਖਾ ਚਲਾਉਣਾ ਹੈਗਾ, ਤਾਂ ਆਪਾਂ ਇਸ ਨੂੰ ਇਸ ਪੁਆਇੰਟ ਦੇ ਉੱਪਰ ਵੀ ਰੱਖ ਸਕਦੇ ਹਾਂ। ਇਸ ਦੇ ਨਾਲ ਹੀ ਇਹੋ ਜਿਹੇ ਹੀਟਰਾਂ ਦੇ ਵਿੱਚ ਹੀਟ ਕੰਟਰੋਲ ਵਾਲਾ ਸੁੱਚ ਵੀ ਹੁੰਦਾ ਹੈਗਾ। ਤੁਸੀਂ ਹੀਟ ਨੂੰ ਵਧਾ ਸਕਦੇ ਹੋ ਜਾਂ ਫਿਰ ਘਟਾ ਸਕਦੇ ਹੋ ਜਿੰਨਾ ਤੁਹਾਡੀ ਜ਼ਰੂਰਤ ਹੈਗੀ ਹੈ। ਤਾਂ ਆਪਾਂ ਇਹ ਤਾਂ ਦੇਖ ਲਿਆ ਦੋਵੇਂ ਤਰ੍ਹਾਂ ਦੇ ਹੀਟਰਾਂ ਦੇ ਵਿੱਚ ਮੁੱਖ ਤੌਰ ਦੇ ਉੱਪਰ ਫਰਕ ਕਿਆ ਕਿਆ ਹੈਗੇ। ਹੁਣ ਆਪਾਂ ਚੱਲਦੇ ਹਾਂ ਚਾਰੋਂ ਪਹਿਲੂਆਂ ਦੇ ਉੱਪਰ, ਇਹਨਾਂ ਦੀ ਵੱਖ-ਵੱਖ ਫਰਕ ਵੀ ਦੇਖਦੇ ਹਾਂ। ਪਹਿਲਾ ਪਹਿਲੂ ਸੀਗਾ ਵਰਤੋਂ, ਵਰਤੋਂ ਕਰਨ ਦਾ ਤਰੀਕਾ ਕਿਆ। ਇਹ ਵਾਲਾ ਹੀਟਰ ਜਿਹੜਾ ਆਪਾਂ ਬਿਲਕੁਲ ਸਾਦਾ ਹੀਟਰ ਜਿਸ ਨੂੰ ਆਪਾਂ ਆਖ ਰਹੇ ਹਾਂ, ਇਹ ਚਲਾਉਣਾ ਬਹੁਤ ਸੌਖਾ ਹੈਗਾ। ਸੁੱਚ ਆਪਾਂ ਲਗਾਉਣਾ ਹੈਗਾ ਬਿਜਲੀ ਬੋਰਡ ਦੇ ਵਿੱਚ ਅਤੇ ਇਹ ਹੀਟਰ ਔਨ ਹੋ ਜਾਵੇਗਾ। ਬਸ ਜੇਕਰ ਤੁਸੀਂ ਦੋ ਰਾਡ ਦੇ ਬਜਾਏ ਇੱਕ ਰਾਡ ਚਲਾਉਣੀ ਹੈਗੀ ਤਾਂ ਫਿਰ ਤੁਸੀਂ ਪਿੱਛੇ ਵਾਲੇ ਸੁੱਚ ਨੂੰ ਔਫ ਕਰ ਸਕਦੇ ਹੋ, ਅਦਰਵਾਈਜ਼ ਦੋਵੇਂ ਰਾਡਾਂ ਚੱਲਣਗੀਆਂ। ਜੇਕਰ ਤੁਸੀਂ ਇੱਕ ਸੁੱਚ ਨੂੰ ਔਫ ਕਰ ਦਿੱਤਾ ਫਿਰ ਇੱਕ ਰਾਡ ਚੱਲੇਗੀ। ਬਿਲਕੁਲ ਸਾਦਾ ਤਰੀਕਾ ਇਸ ਨੂੰ ਚਲਾਉਣ ਦਾ। ਇਸੇ ਤਰ੍ਹਾਂ ਇਹ ਵਾਲੇ ਜੋ ਹੀਟਰ ਹੁੰਦੇ ਨੇ, ਇਹਨਾਂ ਨੂੰ ਜਦੋਂ ਆਪਾਂ ਬਿਜਲੀ ਦੀ ਸਪਲਾਈ ਦੇ ਦਿੰਦੇ ਹਾਂ, ਉਸ ਤੋਂ ਬਾਅਦ ਇਸ ਦੇ ਵਿੱਚ ਆਪਾਂ ਇਸ ਸੁੱਚ ਤੋਂ ਆਪਰੇਟ ਕਰ ਸਕਦੇ ਹਾਂ ਕਿ ਇੱਕ ਹਜ਼ਾਰ ਵਾਟ ਦੇ ਉੱਪਰ ਚਲਾਉਣਾ ਜਾਂ ਆਪਾਂ ਇਸ ਨੂੰ ਦੋ ਹਜ਼ਾਰ ਵਾਟ ਦੇ ਉੱਪਰ ਚਲਾਉਣਾ ਹੈਗਾ, ਜਾਂ ਫਿਰ ਇਸ ਦਾ ਇਕੱਲਾ ਹੀ ਆਪਾਂ ਬਲੋਅਰ ਚਲਾਉਣਾ ਹੈਗਾ, ਜਾਂ ਫਿਰ ਇਸ ਦੀ ਆਪਾਂ ਟੈਂਪਰੇਚਰ ਕਿੰਨਾ ਮੇਨਟੇਨ ਰੱਖਣਾ, ਕਿ ਕਿੱਥੇ ਆਪਾਂ ਟੈਂਪਰੇਚਰ ਸੈੱਟ ਕਰਨਾ ਹੈਗਾ, ਤਾਂ ਉੱਥੇ ਆਪਾਂ ਇਸ ਦਾ ਟੈਂਪਰੇਚਰ ਵੀ ਸੈੱਟ ਕਰ ਸਕਦੇ ਹਾਂ। ਵਰਤੋਂ ਕਰਨ ਦੇ ਵਿੱਚ ਵੀ ਇਹ ਵੀ ਜ਼ਿਆਦਾ ਔਖੇ ਨਹੀਂ ਹੈਗੇ, ਥੋੜ੍ਹਾ ਜਿਹਾ ਉਹਦੇ ਨਾਲੋਂ ਇਸ ਦੇ ਵਿੱਚ ਫਰਕ ਜ਼ਰੂਰ ਹੁੰਦਾ ਹੈਗਾ। ਹੁਣ ਆਪਾਂ ਦੂਜਾ ਪਹਿਲੂ ਦੇਖਦੇ ਹਾਂ ਕਿ ਬਿਜਲੀ ਦੀ ਖਪਤ ਕਿਹਦੇ ਵਿੱਚ ਘੱਟ ਹੁੰਦੀ ਹੈਗੀ ਹੈ। ਜਿਹੜੇ ਇਹ ਸਾਦੇ ਹੀਟਰ ਹੁੰਦੇ ਨੇ, ਇਹਨਾਂ ਦੇ ਵਿੱਚ ਬਿਜਲੀ ਦੀ ਖਪਤ ਇੱਕ ਹਜ਼ਾਰ ਵਾਟ ਜਾਂ ਫਿਰ ਦੋ ਹਜ਼ਾਰ ਵਾਟ ਹੋਏਗੀ। ਇੱਕ ਰਾਡ ਚੱਲੇਗੀ ਤਾਂ ਇੱਕ ਹਜ਼ਾਰ ਵਾਟ ਬਿਜਲੀ ਖਾਵੇਗਾ। ਲੇਕਿਨ ਇਹ ਵਾਲੇ ਇਸ ਤਰ੍ਹਾਂ ਦੇ ਜੋ ਹੀਟਰ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਟੈਂਪਰੇਚਰ ਦਾ ਕੰਟਰੋਲ ਹੁੰਦਾ ਹੈਗਾ, ਉਸ ਦੇ ਨਾਲ ਤੁਸੀਂ ਟੈਂਪਰੇਚਰ ਨੂੰ ਕੰਟਰੋਲ ਕਰ ਸਕਦੇ ਹੋ। ਜੇਕਰ ਤੁਸੀਂ ਘੱਟ ਟੈਂਪਰੇਚਰ ਰੱਖੋਗੇ ਤਾਂ ਬਿਜਲੀ ਦੀ ਖਪਤ ਨਿਸ਼ਚਿਤ ਰੂਪ ਵਿੱਚ ਘੱਟ ਹੀ ਹੋਊਗੀ। ਲੇਕਿਨ ਬੇਸ਼ੱਕ ਇਸ ਦੇ ਵਿੱਚ ਇੱਕ ਹਜ਼ਾਰ ਵਾਟ ਜਾਂ ਦੋ ਹਜ਼ਾਰ ਵਾਟ ਵਾਲੇ ਦੋਨੋਂ ਆਪਸ਼ਨਾਂ ਮੌਜੂਦ ਨੇ, ਪਰੰਤੂ ਟੈਂਪਰੇਚਰ ਵੀ ਆਪਾਂ ਸੈੱਟ ਕਰ ਸਕਦੇ ਹਾਂ। ਟੈਂਪਰੇਚਰ ਸੈੱਟ ਕਰ ਲਓਗੇ ਤਾਂ ਨਿਸ਼ਚਿਤ ਰੂਪ ਦੇ ਵਿੱਚ ਬਿਜਲੀ ਦੀ ਖਪਤ ਘੱਟ ਹੋਊਗੀ। ਤਾਂ ਇਸ ਦਾ ਮਤਲਬ ਹੈਗਾ ਕਿ ਇਸ ਤਰ੍ਹਾਂ ਦੇ ਹੀਟਰ ਹੁੰਦੇ ਨੇ ਜਿਹੜੇ, ਉਹਨਾਂ ਦੇ ਵਿੱਚ ਬਿਜਲੀ ਦੀ ਖਪਤ ਘੱਟ ਹੁੰਦੀ ਹੈ। ਹੁਣ ਆਪਾਂ ਸੁਰੱਖਿਆ ਦੇ ਪਹਿਲੂ ਤੋਂ ਦੇਖ ਲੈਂਦੇ ਹਾਂ। ਜਿਹੜੇ ਇਸ ਤਰ੍ਹਾਂ ਦੇ ਹੀਟਰ ਨੇ, ਸਾਦੇ ਹੀਟਰ ਨੇ, ਇਹ ਬਹੁਤੇ ਜ਼ਿਆਦਾ ਸੁਰੱਖਿਅਤ ਨਹੀਂ ਮੰਨੇ ਜਾਂਦੇ, ਕਿਉਂਕਿ ਇਹਦੇ ਵਿੱਚੋਂ ਹੀਟ ਵੀ ਨਿਕਲਦੀ ਹੈ, ਲਾਲ ਵੀ ਹੋਇਆ ਹੁੰਦਾ ਹੈਗਾ, ਅਤੇ ਇਹ ਵਾਲੀ ਜਾਲੀ ਜੇਕਰ ਕਿਸੇ ਦਾ ਹੱਥ ਲੱਗ ਜਾਵੇ ਤਾਂ ਬਹੁਤ ਗਰਮ ਹੁੰਦੀ ਹੈ, ਤਾਂ ਨੁਕਸਾਨ ਹੋ ਸਕਦਾ ਹੈਗਾ। ਅਤੇ ਇਹ ਹੀਟਰ ਵੈਸੇ ਵੀ weight ਦੇ ਵਿੱਚ ਵੀ ਕਾਫੀ ਹਲਕੇ ਹੁੰਦੇ ਨੇ, ਤਾਂ ਫਿਰ ਵਰਤੋਂ ਦੇ ਵੇਲੇ ਇਹ ਹੀਟਰ ਆਪਣੀ ਜਗ੍ਹਾ ਤੋਂ ਗਿਰ ਵੀ ਸਕਦਾ ਹੈ ਜੇ ਕੋਈ ਚੀਜ਼ ਇਹਦੇ ਲੱਗੇਗੀ ਅਤੇ ਨੁਕਸਾਨ ਹੋ ਸਕਦਾ ਹੈਗਾ। ਅਤੇ ਇਹ ਵਾਲੇ ਹੀਟਰ ਸੁਰੱਖਿਆ ਦੇ ਲਿਹਾਜ਼ ਤੋਂ ਬਹੁਤ ਜ਼ਿਆਦਾ ਸੁਰੱਖਿਅਤ ਹੁੰਦੇ ਨੇ, ਕਿਉਂਕਿ ਇਸ ਦੇ ਵਿੱਚ ਇੱਕ ਤਾਂ ਬਾਹਰੋਂ ਪੂਰੀ ਇਸ ਦੀ ਜੋ ਕੈਬਨਿਟ ਹੈਗੀ ਹੈ ਉਹ ਕੋਈ ਵੀ ਗਰ ਕਿਤੋਂ ਵੀ ਗਰਮ ਨਹੀਂ ਹੁੰਦੀ।
ਨੰਬਰ ਦੋ, ਇਸ ਦੇ ਵਿੱਚ ਮੂਹਰੇ ਸੁਰੱਖਿਆ ਜਾਲੀ ਲੱਗੀ ਹੁੰਦੀ ਹੈ ਅਤੇ ਇਹ ਸੁਰੱਖਿਆ ਜਾਲੀ ਵੀ ਕਾਫੀ ਸੁਰੱਖਿਅਤ ਰੂਪ ਵਿੱਚ ਅੰਦਰ ਕੀਤੀ ਹੋਈ ਹੁੰਦੀ ਹੈ, ਇਸ ਕਰਕੇ ਇਸ ਨੂੰ ਟੱਚ ਕਰਨ ਦੀ ਬਹੁਤੀ ਜ਼ਿਆਦਾ ਸੰਭਾਵਨਾ ਨਹੀਂ ਹੁੰਦੀ। ਇਸ ਤਰ੍ਹਾਂ ਦੇ ਹੀਟਰਾਂ ਨੂੰ ਆਪਾਂ ਜ਼ਿਆਦਾ ਸੁਰੱਖਿਅਤ ਕਹਿ ਸਕਦੇ ਹਾਂ। ਹੁਣ ਆਪਾਂ ਆ ਜਾਂਦੇ ਹਾਂ ਕਿ ਕਿਹੜਾ ਹੀਟਰ ਸਸਤਾ ਹੁੰਦਾ ਹੈਗਾ, ਕਿਉਂਕਿ ਕੀਮਤ ਵੀ ਬਹੁਤ ਜ਼ਿਆਦਾ ਮਾਇਨੇ ਰੱਖਦੀ ਹੈ ਆਪਾਂ ਕੋਈ ਚੀਜ਼ ਖਰੀਦਦੇ ਹਾਂ ਤਾਂ। ਫਿਰ ਜਿਹੜੇ ਇਹ ਸਾਦੇ ਵਾਲੇ ਹੀਟਰ ਨੇ, ਇਹ ਬਹੁਤ ਜ਼ਿਆਦਾ ਸਸਤੇ ਹੁੰਦੇ ਨੇ। ਇਹਨਾਂ ਦੀ ਕੀਮਤ ਲਗਭਗ ਪੰਜ ਸੌ ਰੁਪਏ ਦੇ ਕਰੀਬ ਆਪਾਂ ਕਹਿ ਸਕਦੇ ਹਾਂ ਕਿ ਸ਼ੁਰੂਆਤ ਹੋ ਜਾਂਦੀ ਹੈਗੀ। ਚਾਰ ਪੰਜ ਸੌ ਰੁਪਏ ਦਾ ਇਹ ਹੀਟਰ ਆਪਾਂ ਲਿਆ ਸਕਦੇ ਹਾਂ। ਦੂਸਰੇ ਜਿਹੜੇ ਇਸ ਤਰ੍ਹਾਂ ਦੇ ਹੀਟਰ ਹੁੰਦੇ ਨੇ, ਬਲੋਅਰ ਵਾਲੇ ਹੀਟਰ ਹੁੰਦੇ ਨੇ, ਇਹ ਥੋੜ੍ਹੇ ਮਹਿੰਗੇ ਹੀਟਰ ਹੁੰਦੇ ਨੇ। ਇਹਨਾਂ ਦੀ ਕੀਮਤ ਹਜ਼ਾਰ ਰੁਪਈਏ ਤੋਂ ਲੈ ਕੇ ਤਿੰਨ ਚਾਰ ਪੰਜ ਹਜ਼ਾਰ ਦਸ ਹਜ਼ਾਰ ਰੁਪਏ ਤੱਕ ਹੋ ਸਕਦੀ ਹੈ, ਵੱਖ-ਵੱਖ ਕੰਪਨੀਆਂ ਵੱਖ-ਵੱਖ ਮਾਡਲ ਦੇ ਹਿਸਾਬ ਨਾਲ। ਲੇਕਿਨ ਆਪਾਂ ਕਹਿ ਸਕਦੇ ਹਾਂ ਕਿ ਇਸ ਤਰ੍ਹਾਂ ਦੇ ਬਲੋਅਰ ਵਾਲੇ ਹੀਟਰ ਸਾਦੇ ਹੀਟਰਾਂ ਤੋਂ ਮਹਿੰਗੇ ਹੁੰਦੇ ਹਨ। ਸੋ ਕੁੱਲ ਮਿਲਾ ਕੇ ਇਹ ਸਾਦੇ ਹੀਟਰ ਕੀਮਤ ਵਿੱਚ ਤਾਂ ਸਸਤੇ ਨੇ, ਚਲਾਉਣੇ ਵੀ ਸੌਖੇ ਨੇ, ਪਰੰਤੂ ਇਹ ਬਹੁਤ ਜ਼ਿਆਦਾ ਸੁਰੱਖਿਅਤ ਨਹੀਂ ਹੈਗੇ ਅਤੇ ਬਿਜਲੀ ਦੀ ਖਪਤ ਵੀ ਇਹ ਜ਼ਿਆਦਾ ਕਰ ਸਕਦੇ ਆ। ਅਤੇ ਇਸ ਤਰ੍ਹਾਂ ਦੇ ਜੋ ਹੀਟਰ ਹੁੰਦੇ ਨੇ, ਇਹ ਬਹੁਤ ਜ਼ਿਆਦਾ ਸੁਰੱਖਿਅਤ ਨੇ। ਕੀਮਤ ਵਿੱਚ ਬੇਸ਼ੱਕ ਥੋੜ੍ਹੇ ਜਿਹੇ ਮਹਿੰਗੇ ਹੋ ਸਕਦੇ ਆ, ਇਹ ਟੈਂਪਰੇਚਰ ਨੂੰ ਵੀ ਕੰਟਰੋਲ ਕਰਕੇ ਰੱਖਦੇ ਹੈਗੇ ਅਤੇ ਪੂਰੀ ਤਰ੍ਹਾਂ ਨਾਲ ਆਪਾਂ ਕਹਿ ਸਕਦੇ ਹਾਂ ਕਿ ਸੁਰੱਖਿਅਤ ਜ਼ਰੂਰ ਹੁੰਦੇ ਆ। ਲੇਕਿਨ ਸੁਰੱਖਿਆ ਦੇ ਲਿਹਾਜ਼ ਦੇ ਨਾਲ ਸਾਨੂੰ ਹੀਟਰ ਚਲਾਉਣ ਵੇਲੇ ਬਹੁਤ ਜ਼ਿਆਦਾ ਸਾਵਧਾਨੀ ਵਰਤਣੀ ਚਾਹੀਦੀ ਹੈ। ਧਿਆਨ ਰੱਖਣਾ ਚਾਹੀਦਾ ਕਿ ਕੋਈ ਵੀ ਹੀਟਰ ਸਾਡੇ ਆਉਣ ਜਾਣ ਵਾਲੇ ਰਸਤੇ ਦੇ ਕੋਲ ਨਾ ਹੋਵੇ, ਦਰਵਾਜ਼ੇ ਖਿੜਕੀ ਦੇ ਕੋਲ ਨਾ ਹੋਵੇ, ਤਾਂ ਕਿ ਉਸ ਨੂੰ ਕੋਈ ਚੀਜ਼ ਟੱਚ ਨਾ ਕਰੇ ਅਤੇ ਬੱਚਿਆਂ ਦੀ ਪਹੁੰਚ ਤੋਂ ਹੀਟਰ ਨੂੰ ਦੂਰ ਰੱਖਣਾ ਚਾਹੀਦਾ ਹੈ। ਅਤੇ ਇੱਕ ਹੋਰ ਜੋ ਸਭ ਤੋਂ ਸੁਰੱਖਿਆ ਵਾਲੀ ਗੱਲ ਹੈਗੀ ਯਾਦ ਰੱਖਣ ਵਾਲੀ, ਉਹ ਇਹ ਹੈ ਕਿ ਹੀਟਰ ਦੀ ਤਾਰ ਵਗੈਰਾ, ਬਿਜਲੀ ਦਾ ਜਿੱਥੇ ਵੀ ਕਨੈਕਸ਼ਨ ਆਪਾਂ ਦਿੰਦੇ ਹਾਂ, ਉੱਥੇ ਕੋਈ ਤਾਰ ਕੱਟੀ ਹੋਈ ਨਾ ਹੋਵੇ, ਤਾਂ ਕਿ ਕਿਸੇ ਨੂੰ ਉਸ ਤਾਰ ਤੋਂ ਕੋਈ ਨੁਕਸਾਨ ਹੋ ਸਕੇ, ਕਰੰਟ ਲੱਗ ਸਕੇ। ਸੋ ਸੁਰੱਖਿਆ ਦੇ ਲਿਹਾਜ਼ ਦੇ ਨਾਲ ਸਾਨੂੰ ਕੁਝ ਆਪਣੀ ਸਮਝ ਦੇ ਮੁਤਾਬਕ ਵੀ ਸੁਰੱਖਿਆ ਦਾ ਖਿਆਲ ਜ਼ਰੂਰ ਰੱਖ ਲੈਣਾ ਚਾਹੀਦਾ ਹੈ। ਸੋ ਦੋਸਤੋ, ਬੇਸ਼ੱਕ ਮਾਰਕੀਟ ਦੇ ਵਿੱਚ ਕਈ ਤਰ੍ਹਾਂ ਦੇ ਹੀਟਰ ਆਉਂਦੇ ਆ, ਲੇਕਿਨ ਕੁੱਲ ਮਿਲਾ ਕੇ ਇਹਨਾਂ ਨੂੰ ਆਪਾਂ ਦੋ ਤਰ੍ਹਾਂ ਦੇ ਭਾਗ ਦੇ ਵਿੱਚ ਵੰਡਿਆ ਹੈਗਾ। ਇਹ ਦੋਵੇਂ ਤਰ੍ਹਾਂ ਦੇ ਵਿੱਚੋਂ ਅੱਗੇ ਹੋਰ ਕੈਟਾਗਰੀਆਂ ਬਣ ਜਾਂਦੀਆਂ ਹੈਗੀਆਂ ਅਤੇ ਜਿਹੜੇ ਆਪਾਂ ਚਾਰ ਪਹਿਲੂਆਂ ਦਾ ਜ਼ਿਕਰ ਕੀਤਾ, ਇਹਨਾਂ ਦੇ ਹਿਸਾਬ ਨਾਲ ਤੁਸੀਂ ਖੁਦ ਫੈਸਲਾ ਕਰ ਸਕਦੇ ਹੋ ਕਿ ਤੁਹਾਡੇ ਲਈ ਕਿਹੜਾ ਹੀਟਰ ਬਿਹਤਰ ਰਹੇਗਾ। ਤਾਂ ਫਿਰ ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰ ਦਿਓ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ।